ਹੈਲੋ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ CDP ਦੇ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਇੱਕ ਜਿਹੜਾ ਪ੍ਰਸ਼ਨ ਹੈਗਾ ਜੀ, ਆਪਣੀ 15ਵੀਂ ਕਲਾਸ ਦਾ ਪ੍ਰਸ਼ਨ ਹੈਗਾ ਆ, ਜਿੱਥੇ ਥੋੜਾ ਜਿਹਾ ਡਾਊਟ ਆ ਗਿਆ ਸੀ, ਫਲੋ ਫਲੋ ਦੇ ਵਿੱਚ ਮੈਂ ਕੋਈ ਹੋਰ ਜਵਾਬ ਦੱਸਤਾ ਸੀਗਾ। ਇੱਥੇ ਤੁਹਾਡੇ ਤੋਂ ਪੁੱਛਿਆ ਜਾ ਰਿਹਾ, "Smallest unit of meaning in a language is." ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਬਣਨਾ ਸੀਗਾ, ਉਹ ਹੈਗਾ ਜੀ ਮੋਰਫੀਮ। ਇੱਥੇ ਇਹਨਾਂ ਨੇ ਮੀਨਿੰਗਫੁਲ ਯੂਨਿਟ ਦੀ ਗੱਲ ਕੀਤੀ ਹੈ। ਆਪਸ਼ਨ ਨੰਬਰ ਬੀ ਜਵਾਬ ਨੂੰ ਤੁਸੀਂ ਲਗਾ ਦੇਣਾ ਹੈ ਟਿਕ। ਬਟ ਇੱਥੇ ਇਹਨਾਂ ਨੇ ਮੀਨਿੰਗਫੁਲ ਸਾਊਂਡ ਦੀ ਗੱਲ ਕੀਤੀ ਹੁੰਦੀ, ਫਿਰ ਤੁਸੀਂ ਜ਼ਰੂਰ ਫਨੀਮ ਲਾਉਣਾ ਸੀਗਾ। ਸੋ ਆਪਸ਼ਨ ਬੀ ਨੂੰ ਟਿਕ ਲਗਾ ਦਿਓ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਤੁਸੀਂ ਉਹ ਦੇਖ ਲਓ। ਇੱਥੇ ਤੁਹਾਡੇ ਤੋਂ ਪੁੱਛਿਆ ਕੀ ਜਾ ਰਿਹਾ? What is the thinking process? Thinking process ਦੀ ਗੱਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕੀ ਕੁਝ ਹੁੰਦਾ ਆ? ਪ੍ਰੋਡਿਊਸਿੰਗ ਨਿਊ, ਜਿਹਦੇ ਵਿੱਚ ਤੁਸੀਂ ਕੋਈ ਨਵੀਂ ਚੀਜ਼, ਕੋਈ ਓਰੀਜਨਲ ਚੀਜ਼, ਕੋਈ ਯੂਸਫੁਲ ਆਈਡੀਆ ਜਾਂ ਫਿਰ ਕਨਸੈਪਟ ਨੂੰ ਡਿਵੈਲਪ ਕਰ ਰਹੇ ਹੋ ਜਾਂ ਫਿਰ ਪ੍ਰੋਡਿਊਸ ਕਰ ਰਹੇ ਹੋ। ਸੋ ਇਹਨੂੰ ਤੁਸੀਂ ਕਹੋਗੇ ਕਿ ਪੰਜਾਬੀ ਵਿੱਚ ਦੇਖੋ, ਕਿਸੇ ਨਵੇਂ, ਅਸਲੀ ਅਤੇ ਲਾਭਦਾਇਕ ਵਿਚਾਰ ਜਾਂ ਧਾਰਨਾ ਨੂੰ ਪੈਦਾ ਕਰਨ ਦੀ ਪ੍ਰਕਿਰਿਆ ਨੂੰ ਕਿਹਾ ਕੀ ਜਾਂਦਾ ਆ? ਕ੍ਰੀਏਟਿਵਿਟੀ, ਰਚਨਾਤਮਕਤਾ, ਇਨੋਵੇਸ਼ਨ, ਨਵੀਨਤਾ, ਆਪਸ਼ਨ ਸੀ ਇੰਟੈਲੀਜੈਂਸ, ਬੁੱਧੀ ਜਾਂ ਫਿਰ ਸਿੰਟੈਕਸ। ਸੋ ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ ਜੀ, ਕ੍ਰੀਏਟਿਵਿਟੀ। ਕ੍ਰੀਏਟਿਵਿਟੀ ਦੇ ਵਿੱਚ ਤੁਸੀਂ ਕੋਈ ਨਵੀਂ, ਓਰੀਜਨਲ ਜਾਂ ਫਿਰ ਯੂਸਫੁਲ ਆਈਡੀਆ ਜਾਂ ਫਿਰ ਕਨਸੈਪਟ ਨੂੰ ਪ੍ਰੋਡਿਊਸ ਕਰਦੇ ਹੋ। ਕ੍ਰੀਏਟਿਵਿਟੀ ਹੀ ਕਿਉਂ ਸਹੀ ਜਵਾਬ ਹੋਊਗਾ? ਇਨੋਵੇਸ਼ਨ ਨਹੀਂ ਹੋ ਸਕਦਾ। ਇਨੋਵੇਸ਼ਨ ਦੇ ਵਿੱਚ ਤੁਸੀਂ ਇਹਨਾਂ ਆਈਡੀਆਜ਼ ਨੂੰ ਪ੍ਰੈਕਟੀਕਲ ਤਰੀਕੇ ਦੇ ਨਾਲ ਅਪਲਾਈ ਕਰਦੇ ਹੋ, ਸੋ ਇਸ ਕਰਕੇ ਇਨੋਵੇਸ਼ਨ ਜਵਾਬ ਸਹੀ ਨਹੀਂ ਹੋਊਗਾ। ਸਿੰਟੈਕਸ ਦੇ ਵਿੱਚ ਤੁਸੀਂ ਕਿਸੇ ਸਮੱਸਿਆ ਨੂੰ ਹੱਲ ਕਰਨ ਦੇ ਲਈ ਕ੍ਰੀਏਟਿਵ ਥਿੰਕਿੰਗ ਦੀ ਵਰਤੋਂ ਕਰਦੇ ਹੋ। ਸੋ ਇਹ ਸਾਰੀਆਂ ਆਪਸ਼ਨਾਂ ਦੀ ਜਾਣਕਾਰੀ ਤੁਹਾਨੂੰ ਮਿਲ ਗਈ। ਸਹੀ ਜਵਾਬ ਨੂੰ ਲਗਾ ਦਿਓ ਆਪਸ਼ਨ ਏ। ਅਗਲਾ ਪ੍ਰਸ਼ਨ ਹੈਗਾ ਜੀ, ਜਿੱਥੇ NCF 2005 ਦੀ ਗੱਲ ਕੀਤੀ ਜਾ ਰਹੀ ਹੈ ਕਿ NCF 2005 ਦੇ ਅਕੋਰਡਿੰਗ ਜਿਹੜਾ ਟੀਚਰ ਦਾ ਰੋਲ ਹੁੰਦਾ ਆ, ਉਹ ਕੀ ਹੁੰਦਾ ਆ? NCF 2005 ਅਨੁਸਾਰ ਅਧਿਆਪਕ ਦੀ ਭੂਮਿਕਾ ਕੀ ਹੈ? ਅਥਾਰਟੀ ਹੈ, ਡਿਕਟੇਟੋਰੀਅਲ ਹੈ, ਪਰਮਿਸਿਵ ਹੈ ਜਾਂ ਫਿਰ ਫੈਸਿਲਿਟੇਟਰ ਹੈ। ਸਹੀ ਜਵਾਬ ਦੀ ਗੱਲ ਕਰਾਂਗੇ, NCF 2005 ਦੇ ਅਕੋਰਡਿੰਗ ਟੀਚਰ ਦਾ ਜਿਹੜਾ ਰੋਲ ਹੈਗਾ ਆ, ਉਹ ਹੈਗਾ ਆ as a facilitator. Option D ਜਵਾਬ ਨੂੰ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ। ਅਗਲੇ ਪ੍ਰਸ਼ਨ ਦੇ ਵਿੱਚ ਤੁਹਾਡੇ ਤੋਂ ਇਹ ਪੁੱਛਿਆ ਜਾ ਰਿਹਾ ਕਿ ਆਹ ਜਿਹੜਾ ਸਟੇਟਮੈਂਟ ਦਿੱਤਾ ਹੋਇਆ, ਇਹ ਕੀ ਜਿਹੜਾ ਸਟੇਟਮੈਂਟ ਹੈ, ਸਹੀ ਹੈ ਜਾਂ ਫਿਰ ਗਲਤ ਹੈ? ਸਹੀ, ਗਲਤ ਤੇ ਐਕਸਪਲੇਨੇਸ਼ਨ ਇਹਨਾਂ ਆਪਸ਼ਨਾਂ ਦੇ ਵਿੱਚ ਦੱਸਿਆ ਹੋਇਆ। ਸੋ ਪਹਿਲਾ ਜਿਹੜਾ ਆਪਸ਼ਨ ਜਿਹੜੀ ਇਹਨਾਂ ਨੇ ਦਿੱਤੀ ਹੋਈ ਹੈ, ਜਿਹੜੀ ਗੱਲ ਇਹਨਾਂ ਨੇ ਸਟੇਟਮੈਂਟ ਦਿੱਤੀ ਹੋਈ ਹੈ, ਪਹਿਲਾਂ ਤਾਂ ਇਹਨੂੰ ਸਮਝੋ। ਇੱਥੇ ਇਹਨਾਂ ਨੇ ਇੱਕ ਡਾਈਵਰਸ ਕਲਾਸਰੂਮ ਦੀ ਗੱਲ ਕੀਤੀ ਹੈ, ਹੈਵਿੰਗ ਅ ਡਾਈਵਰਸ ਕਲਾਸਰੂਮ, ਜਿਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਬੈਕਗਰਾਉਂਡ ਦੇ, ਅਲੱਗ-ਅਲੱਗ ਸਮਾਜ ਤੋਂ, ਸੋਸ਼ਲ ਬੈਕਗਰਾਉਂਡ ਦੇ ਬੱਚੇ ਨੇ, ਇਕਨੋਮਿਕ ਬੈਕਗਰਾਉਂਡ ਦੇ ਬੱਚੇ ਨੇ ਤੇ ਕਲਚਰਲ ਬੈਕਗਰਾਉਂਡ ਦੇ ਜਿਹੜੇ ਬੱਚੇ ਨੇ ਜੀ ਕਲਾਸ ਵਿੱਚ ਬੈਠੇ ਹੋਏ ਆ, ਕੀ ਇਹਦੇ ਨਾਲ ਉਹਨਾਂ ਦਾ ਜਿਹੜਾ ਲਰਨਿੰਗ ਹੈਗੀ ਆ ਉਹ ਵਧੀਆ ਹੋਏਗੀ? ਇੱਥੇ ਇਹੀ ਗੱਲ ਇਹਨਾਂ ਨੇ ਲਿਖੀ ਹੋਈ ਹੈ ਕਿ ਇਹ ਕਥਨ ਸੱਚ ਹੈ ਕਿ ਵੱਖ-ਵੱਖ ਸਮਾਜਿਕ, ਆਰਥਿਕ ਅਤੇ ਸੱਭਿਆਚਾਰਕ ਪਿਛੋਕੜ ਵਾਲੇ ਵਿਦਿਆਰਥੀਆਂ ਵਾਲੀ ਵਿਭਿੰਨਤਾ ਭਰਪੂਰ ਕਲਾਸਰੂਮ ਸਾਰੇ ਵਿਦਿਆਰਥੀਆਂ ਦੇ ਸਿੱਖਣ ਦੇ ਤਜਰਬਿਆਂ ਨੂੰ ਵਧਾਉਂਦਾ ਹੈ। ਸੋ ਇੱਥੇ ਆਪਸ਼ਨਾਂ ਨੂੰ ਦੇਖੋ। ਪਹਿਲਾਂ ਤਾਂ ਲਿਖਿਆ ਹੋਇਆ ਜੀ ਫਾਲਸ, ਕਿ ਇਹ ਫਾਲਸ ਹੈਗਾ ਆ because it can confuse the children and they may feel lost, ਕਿ ਜਿਹੜੇ ਬੱਚੇ ਹੋਣਗੇ ਜੀ ਉਹ ਕੀ ਹੋ ਜਾਣਗੇ? ਬੱਚੇ ਕਨਫਿਊਜ਼ ਹੋ ਜਾਣਗੇ, ਫੇਲ ਹੋ ਜਾਣਗੇ। ਕਿਉਂ? ਕਿਉਂਕਿ ਇਹੋ ਜਿਹੇ ਜਦੋਂ ਬੈਕਗਰਾਉਂਡ ਵਿੱਚ ਜਾਣਗੇ, ਉਹ ਕਨਫਿਊਜ਼ ਹੋ ਜਾਣਗੇ ਵੀ ਕਰਨਾ ਕੀ ਚਾਹੀਦਾ ਆ। ਜਾਂ ਫਿਰ ਆਪਸ਼ਨ ਬੀ ਹੋਊਗਾ ਕਿ ਇਹ ਸੱਚ ਹੈ because children learn many skill from their peers, ਕਿ ਆਪਦੇ ਨਾਲ ਦੇ ਸਾਥੀਆਂ ਤੋਂ ਬਹੁਤ ਸਾਰੀਆਂ ਸਕਿੱਲਸ ਨੂੰ ਸਿੱਖਣਗੇ। ਸੱਚ ਹੈ ਕਿਉਂਕਿ ਵਿਦਿਆਰਥੀ ਆਪਣੇ ਸਾਥੀਆਂ ਤੋਂ ਬਹੁਤ ਸਾਰੀਆਂ ਕੁਸ਼ਲਤਾਵਾਂ ਸਿੱਖ ਸਕਦੇ ਨੇ। ਜਾਂ ਫਿਰ option C, true because it makes the classroom more hierarchical, ਸੱਚ ਹੈ ਕਿਉਂਕਿ ਇਹ ਕਲਾਸਰੂਮ ਨੂੰ ਹੋਰ ਅਧਿਕਾਰਤ ਬਣਾਉਂਦਾ ਹੈ। ਜਾਂ ਫਿਰ ਆਪਸ਼ਨ ਨੰਬਰ ਡੀ ਕਿ ਗਲਤ ਹੈ because it leads to unnecessary competition, ਕਿ ਵੀ ਮੁਕਾਬਲਾ ਬਹੁਤ ਹੋ ਜਾਊਗਾ ਜੇਕਰ ਇਹੋ ਜਿਹੇ ਬੈਕਗਰਾਉਂਡ ਦੇ ਬੱਚੇ ਹੋਣਗੇ। ਸੋ ਸਹੀ ਜਵਾਬ ਦੀ ਗੱਲ ਕਰਦੇ ਹਾਂ, ਆਪਸ਼ਨ ਬੀ ਜਵਾਬ ਤੁਹਾਡਾ ਸਹੀ ਹੈ ਕਿ ਇਹ ਸੱਚ ਹੈ because children learn many skill, ਆਪਦੇ ਨਾਲ ਦੇ ਸਾਥੀਆਂ ਤੋਂ ਬਹੁਤ ਸਾਰੀਆਂ ਜਿਹੜੀਆਂ ਸਕਿੱਲਸ ਹੋਣਗੇ ਜੀ ਉਹ ਬੱਚੇ ਸਿੱਖਣਗੇ। ਆਪਸ਼ਨ ਬੀ ਜਵਾਬ ਨੂੰ ਟਿਕ ਲਗਾ ਦਿਓ। ਅਗਲਾ ਪ੍ਰਸ਼ਨ ਦੇਖੋ, ਇਹਦੇ ਵਿੱਚ ਕੁਝ ਤੁਸੀਂ ਵੇਖ ਸਕਦੇ ਹੋ ਆਪਸ਼ਨਾਂ ਨੂੰ। ਆਪਸ਼ਨਾਂ ਦੇ ਵਿੱਚ ਦੱਸਿਆ ਹੋਇਆ ਕਿ ਤੁਸੀਂ ਐਜ਼ ਅ ਟੀਚਰ ਜਿਹੜਾ ਟੀਚਿੰਗ ਪ੍ਰੋਸੈਸ ਹੈਗਾ ਆ ਉਹਦਾ ਜਿਹੜਾ ਤੁਸੀਂ ਕਰੈਕਟ ਆਰਡਰ ਲਿਖਣਾ ਆ। ਤੁਸੀਂ ਸਾਰੇ ਟੀਚਰ ਹੋ, ਟਿਊਸ਼ਨਾਂ ਪੜ੍ਹਾਉਂਦੇ ਹੋਣੇ ਆ, ਸਕੂਲਾਂ 'ਚ ਪੜ੍ਹਾਉਂਦੇ ਹੋਣੇ ਆ ਜਾਂ ਫਿਰ ਕਿਸੇ ਕੋਚਿੰਗ ਸੈਂਟਰ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਜ਼ਰੂਰ ਟੀਚ ਕੀਤਾ ਹੋਊਗਾ। ਸੋ ਐਜ਼ ਅ ਟੀਚਰ ਤੁਸੀਂ ਹੁਣ ਇਹ ਜਿਹੜਾ ਕਹਿ ਲਓ ਤੁਹਾਡੇ ਸਾਹਮਣੇ ਜਿਹੜੀਆਂ ਆਪਸ਼ਨਾਂ ਨੇ, ਇਹਨਾਂ ਨੂੰ ਤੁਸੀਂ ਸੀਕੁਐਂਸ ਵਾਈਜ਼ ਲਗਾਉਣਾ ਆ। ਵੇਖੋ, selection of the subject matter, ਵਿਸ਼ਾ ਸਮੱਗਰੀ ਦੀ ਚੋਣ, ਜਾਂ ਫਿਰ ਇਵੈਲੂਏਸ਼ਨ, ਮੁਲਾਂਕਣ, ਤੀਸਰਾ ਹੈ ਫੀਡਬੈਕ, ਚੌਥਾ ਹੈ ਫਾਰਮੂਲੇਟਿੰਗ ਆਬਜੈਕਟਿਵ ਜਾਂ ਫਿਰ ਟੀਚਿੰਗ। ਮੈਂ ਸਹੀ ਜਵਾਬ ਦੀ ਗੱਲ ਕਰੂੰਗਾ। ਪਹਿਲੇ ਤੇ ਤੁਸੀਂ ਕੀ ਲਗਾਓਗੇ? ਪਹਿਲਾ ਜਿਹੜਾ ਆਪਸ਼ਨ ਹੋ ਸਕਦਾ ਆ ਉਹ ਕੀ ਹੋਏਗਾ ਜੀ? ਪਹਿਲਾਂ ਤਾਂ ਤੁਸੀਂ ਆਬਜੈਕਟਿਵ ਨੂੰ ਕੀ ਕਰਦੇ ਹੋ? ਉਦੇਸ਼ਾਂ ਦੀ ਰਚਨਾ ਕਰਦੇ ਹੋ, ਫਾਰਮੂਲੇਟਿੰਗ ਆਬਜੈਕਟਿਵਸ ਕਰਦੇ ਹੋ। ਸੋ ਉਦੇਸ਼ਾਂ ਦੀ ਰਚਨਾ, ਪਹਿਲਾਂ ਮੈਂ ਉਦੇਸ਼ ਲਿਖ ਦਿੰਦਾ ਆ। ਦੂਸਰੇ ਨੰਬਰ ਤੇ ਤੁਹਾਡਾ ਕੀ ਕੰਮ ਹੁੰਦਾ ਆ? ਦੂਜੇ ਨੰਬਰ ਤੇ ਤੁਸੀਂ ਵੇਖਦੇ ਹੋ ਕਿ ਮੈਂ ਜਿਹੜਾ ਸਬਜੈਕਟ ਮੈਟਰ ਹੈਗਾ ਉਹਦੀ ਤੋਂ ਸਿਲੈਕਸ਼ਨ ਕਰ ਲਵਾਂ। ਸੋ ਜਿਹੜਾ ਸਬਜੈਕਟ ਮੈਟਰ ਹੋਏਗਾ, ਜਿਹੜੀ ਵਿਸ਼ਾ ਸਮੱਗਰੀ ਹੋਏਗੀ ਜੀ, ਤੁਸੀਂ ਉਹਦੀ ਚੋਣ ਕਰਦੇ ਹੋ। ਵਿਸ਼ਾ ਸਮੱਗਰੀ ਦੀ ਚੋਣ ਕਰਨ ਤੋਂ ਬਾਅਦ ਤੁਸੀਂ ਬੱਚਿਆਂ ਨੂੰ ਕੀ ਕਰਦੇ ਹੋ ਜੀ? ਪੜ੍ਹਾਉਣ ਦਾ ਜਿਹੜਾ ਕੰਮ ਹੈਗਾ ਜੀ ਉਹ ਕਰਦੇ ਹੋ। ਸਿਖਾਉਣ ਦਾ ਜਿਹੜਾ ਕੰਮ ਹੈਗਾ ਜੀ ਉਹ ਕੀਤਾ ਜਾਂਦਾ ਆ। ਸਿਖਾਉਣ ਦੇ ਕੰਮ ਤੋਂ ਬਾਅਦ ਤੁਸੀਂ ਕੀ ਕਰਦੇ ਹੋ ਜੀ? ਚੌਥੇ ਨੰਬਰ ਤੇ ਤੁਹਾਡੇ ਦੁਆਰਾ ਕੀਤਾ ਜਾਂਦਾ ਆ ਮੁਲਾਂਕਣ। ਜਦੋਂ ਤੁਸੀਂ ਮੁਲਾਂਕਣ ਕਰ ਲਿਆ ਬੱਚਿਆਂ ਦਾ, ਉਸ ਤੋਂ ਬਾਅਦ ਕੀ ਕਰੋਗੇ? ਮੁਲਾਂਕਣ ਕਰਨ ਤੋਂ ਬਾਅਦ ਬੱਚਿਆਂ ਨੂੰ ਤੁਸੀਂ ਦਓਗੇ ਫੀਡਬੈਕ, ਫੀਡਬੈਕ ਦਓਗੇ ਜੀ। ਸੋ ਇਹ ਕੁਝ ਜਿਹੜੀਆਂ ਆਪਸ਼ਨਾਂ ਨੇ ਜੀ, ਇਹਨਾਂ ਨੂੰ ਤੁਸੀਂ ਸੀਕੁਐਂਸ ਵਾਈਜ਼ ਦੇਖ ਕੇ ਇਹਨਾਂ ਆਪਸ਼ਨਾਂ ਵਿੱਚੋਂ ਜਿਹੜਾ ਜਵਾਬ ਸਹੀ ਹੋਊਗਾ ਜੀ ਉਹ ਤੁਸੀਂ ਲਗਾ ਦਿਓ ਟਿਕ। ਆਪ ਹੀ ਲੱਭ ਲਿਓ, ਵੀਡੀਓ ਨੂੰ ਪੌਜ਼ ਕਰ ਲਿਓ। ਜਿਵੇਂ ਕਿ ਫਾਰਮੂਲੇਟਿੰਗ ਆਬਜੈਕਟਿਵ ਸੀ ਤੇ ਆ ਗਿਆ ਜੀ। ਫਿਰ ਉਸ ਤੋਂ ਬਾਅਦ ਵੈਸੇ ਡੀ ਦੇ ਵਿੱਚ ਵੀ ਚੌਥੀ ਆਪਸ਼ਨ ਪਹਿਲੇ ਨੰਬਰ ਤੇ ਹੈਗੀ ਆ। ਫਿਰ ਉਸ ਤੋਂ ਬਾਅਦ ਪਹਿਲਾ ਆ ਗਿਆ ਜੀ ਸਿਲੈਕਸ਼ਨ ਆਫ ਸਬਜੈਕਟ ਮੈਟਰ। ਇਹ ਵੀ ਇੱਥੇ ਸੀ ਤੇ ਡੀ ਦੇ ਵਿੱਚ ਦੋਨਾਂ ਦੇ ਵਿੱਚ ਹੀ ਪਹਿਲੀ ਪਹਿਲੀ ਆਪਸ਼ਨ ਦਿੱਤੀ ਹੋਈ ਆ। ਫਿਰ ਤੁਸੀਂ ਸਿਖਾਉਣ ਦਾ ਕੰਮ ਕਰੋਗੇ, ਸਿਖਾਉਣ ਜਿਹੜਾ ਹੈਗਾ ਜੀ ਪੰਜਵੇਂ ਤੇ ਆ ਗਿਆ। ਇਹਦੇ ਵਿੱਚ ਵੀ ਦੇਖੋ ਤੀਸਰਾ ਤੇ ਚੌਥਾ ਦੋਨਾਂ ਵਿੱਚ ਹੀ ਜਿਹੜਾ ਹੈਗਾ ਜੀ ਉਹ ਸਹੀ ਆ ਰਿਹਾ। ਉਸ ਤੋਂ ਬਾਅਦ ਇਹਨੂੰ ਹੁਣ ਕਿਵੇਂ ਕਰਨਾ ਆ? ਇਹ ਕੀ ਹੋ ਗਿਆ? ਹਾਂ, ਉਸ ਤੋਂ ਬਾਅਦ ਦੇਖੋ, ਇੱਥੇ ਲਿਖਿਆ ਆ ਰਿਹਾ ਕਿ ਫਿਰ ਇੱਥੇ ਆ ਗਿਆ ਜੀ ਪੰਜਵਾਂ, ਜਿਹੜਾ ਪੰਜਵਾਂ ਹੈਗਾ ਜੀ ਟੀਚਿੰਗ ਦਾ ਕੰਮ ਕਰਨਾ ਆ ਤੇ ਫਿਰ ਤੁਸੀਂ ਇਵੈਲੂਏਸ਼ਨ ਕਰੋਗੇ, ਫਿਰ ਤੁਸੀਂ ਫੀਡਬੈਕ ਦੋਗੇ। ਸੋ ਆਪਸ਼ਨ ਸੀ ਜਵਾਬ ਨੂੰ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖ ਲਓ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਜੀਨ ਪਿਆਜੇ ਤੋਂ ਰਿਲੇਟਡ ਹੈਗਾ ਆ। ਪਹਿਲਾਂ ਮੈਨੂੰ ਆਹੀ ਨਾਮ ਦਿਖਦੇ ਹੁੰਦੇ ਆ ਕੁਐਸਚਨ ਦੇ ਵਿੱਚ। ਸੋ ਦੇਖੋ, ਸਟੇਟਮੈਂਟ ਦੇ ਵਿੱਚ ਤੁਸੀਂ ਦੱਸਣਾ ਆ ਕਰੈਕਟ ਕੀ ਹੈ। ਜੀਨ ਪਿਆਜੇ ਦੀ ਗੱਲ ਕੀਤੀ ਜਾ ਰਹੀ ਆ, ਥਿਊਰੀ ਆਫ ਕੋਗਨੀਟਿਵ ਡਿਵੈਲਪਮੈਂਟ the theory ਹੈਗੀ ਆ। ਸੋ ਜੇਕਰ ਤੁਸੀਂ ਕੋਗਨੀਟਿਵ ਡਿਵੈਲਪਮੈਂਟ ਦੀ ਥਿਊਰੀ ਪੜ੍ਹੀ ਹੋਈ ਹੈ, ਜਿਵੇਂ ਕਿ ਸਮ ਪੀਪਲ ਕਾਂਟ ਫੋਕਸ, ਇਹੋ ਜਿਹੀ ਇੱਕ ਐਕਰੋਨੀਅਮ ਹੈਗੀ ਜਿਹੜੀ ਤੁਸੀਂ ਬਣਾਈ ਹੋਣੀ ਆ, ਹਨਾ, ਇਹਨੂੰ ਯਾਦ ਕਰਨ ਦੇ ਲਈ, ਜਿਵੇਂ ਕਿ ਐਸ ਤੋਂ ਸੈਂਸਰੀ ਮੋਟਰ, ਪੀ ਤੋਂ ਪ੍ਰੀ ਆਪਰੇਸ਼ਨਲ, ਸੀ ਤੋਂ ਕੰਕਰੀਟ ਆਪਰੇਸ਼ਨਲ, ਐਫ ਤੋਂ ਫਾਰਮਲ ਆਪਰੇਸ਼ਨਲ। ਸੋ ਇਹ ਜਿਹੜੀ ਕਹਿ ਲਓ ਕਿ ਇਹਨਾਂ ਦੀ ਜਿਹੜੀ ਥਿਊਰੀ ਹੈਗੀ ਆ, ਚਾਰ ਸਟੇਜਸ ਵਿੱਚ ਵੇਖਣ ਨੂੰ ਮਿਲਦੀ ਹੈ। ਜਦੋਂ ਮੈਂ ਚਾਰ ਸਟੇਜਸ ਦੀ ਗੱਲ ਕੀਤੀ ਹੈ ਤੇ ਇਹ ਥਿਊਰੀ ਬਾਰੇ ਤੁਸੀਂ ਜ਼ਰੂਰ ਪੜ੍ਹਿਆ ਹੋਊਗਾ। ਹੁਣ ਵੇਖ ਲੈਂਦੇ ਆ ਆਪਸ਼ਨਾਂ ਨੂੰ ਕਿ ਕਿਹੜੀ ਗੱਲ ਇੱਥੇ ਪਿਆਜੇ ਦੀ ਥਿਊਰੀ ਤੋਂ ਸੰਬੰਧਿਤ ਨਹੀਂ ਹੈ। ਆਪਸ਼ਨ ਏ 'ਚ ਤਾਂ ਲਿਖਿਆ ਹੋਇਆ, ਵੈਸੇ ਆਪਾਂ ਇਹ ਦੱਸਣਾ ਆ ਸਹੀ ਹੈ, ਮਤਲਬ ਤਿੰਨ ਚੀਜ਼ਾਂ ਇੱਥੇ ਸਹੀ ਨਹੀਂ ਹੋਣਗੀਆਂ। ਪਹਿਲੀ ਸੀਕੁਐਂਸ ਦੇ ਵਿੱਚ ਲਿਖਿਆ ਹੋਇਆ, "The sequence of stages can vary according to cultural context of children", ਕਿ ਪੜਾਵਾਂ ਦਾ ਜਿਹੜਾ ਕ੍ਰਮ ਹੈਗਾ ਜੀ ਬੱਚਿਆਂ ਦਾ, ਸੱਭਿਆਚਾਰਕ ਸੰਦਰਭ ਅਨੁਸਾਰ ਵੱਖਰਾ ਹੋ ਸਕਦਾ ਆ। ਜਾਂ ਫਿਰ option B, Piaget argues that cognitive development is continuous rather than progressive through stages। ਪਿਆਜੇ ਦਾ ਤਰਕ ਹੈ ਕਿ ਪੜਾਵਾਂ ਰਾਹੀਂ ਅੱਗੇ ਵਧਣ ਦੀ ਬਜਾਏ ਸੰਗਿਆਨਾਤਮਕ ਵਿਕਾਸ ਨਿਰੰਤਰ ਹੈ। ਜਾਂ ਫਿਰ option C, Piaget proposed 5 distinct stages of cognitive development। ਪਿਆਜੇ ਨੇ ਕੀ ਪੰਜ ਵਿਕਾਸ ਦੇ ਪੜਾਵਾਂ ਦੀ ਗੱਲ ਕੀਤੀ ਸੀ? ਬਿਲਕੁਲ ਨਹੀਂ, ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸਤਾ, ਚਾਰਾਂ ਦੀ ਕੀਤੀ ਸੀਗੀ। ਆਪਸ਼ਨ ਸੀ ਨੂੰ ਵੈਸੇ ਐਲੀਮੀਨੇਟ ਕਰ ਦਿਓ। ਚੌਥੇ 'ਚ ਲਿਖਿਆ ਹੋਇਆ ਕਿ ਤੁਸੀਂ ਕਿਸੇ ਸਟੇਜ ਨੂੰ ਸਕਿਪ ਨਹੀਂ ਕਰ ਸਕਦੇ। The stages are invariant, meaning no stages can be skipped। ਪੜਾਵ ਅਟਲ ਹੈ, ਜਿਸ ਦਾ ਅਰਥ ਹੈ ਕਿ ਕੋਈ ਵੀ ਪੜਾਅ ਛੱਡਿਆ ਨਹੀਂ ਜਾ ਸਕਦਾ। ਸੋ ਆਪਸ਼ਨ ਵੈਸੇ ਡੀ ਜਵਾਬ ਸਹੀ ਹੈ। ਆਪਸ਼ਨ ਏ ਬੀ ਕਿਉਂ ਗਲਤ ਹੈਗਾ ਜੀ, ਇਹਦੇ ਬਾਰੇ ਵੀ ਗੱਲ ਕਰ ਲੈਂਦੇ ਆ। ਇੱਥੇ ਲਿਖਿਆ ਹੋਇਆ ਕਿ ਪੜਾਵਾਂ ਦਾ ਕ੍ਰਮ ਬੱਚਿਆਂ ਦੇ ਸੱਭਿਆਚਾਰਕ ਸੰਦਰਭ ਅਨੁਸਾਰ ਵੱਖਰਾ ਹੋ ਸਕਦਾ ਹੈ। ਬਿਲਕੁਲ ਨਹੀਂ, ਕਿਉਂਕਿ ਇੱਥੇ ਕਿਹੜਾ ਆਪਾਂ ਸਮਾਜ ਦੀ ਗੱਲ ਕਰ ਰਹੇ ਹਾਂ, ਇੱਥੇ ਆਪਾਂ ਕੋਗਨੀਟਿਵ ਜਾਂ ਫਿਰ ਬੌਧਿਕ ਵਿਕਾਸ ਦੀ ਗੱਲ ਕਰ ਰਹੇ ਹਾਂ, ਇਹ ਸੇਮ ਹੀ ਹੁੰਦਾ ਆ। ਬੀ ਚ ਤਾਂ ਲਿਖਿਆ ਹੋਇਆ ਕਿ ਜਿਹੜੀ Piaget argues that cognitive development is continuous rather than progressive through stages। ਸੋ ਇੱਥੇ ਜਿਹੜੀ ਆਪਸ਼ਨ ਦਿੱਤੀ ਹੋਈ ਹੈ ਕਿ ਜਿਹੜਾ ਪਿਆਜੇ ਦਾ ਜਿਹੜਾ ਕਹਿ ਲਓ ਵਿਕਾਸ ਹੈਗਾ ਆ, ਉਹ ਸਟੇਜਸ ਵਿੱਚ ਹੀ ਹੁੰਦਾ ਆ, ਬਟ ਇੱਥੇ ਇਹਨਾਂ ਨੇ ਹੋਰ ਗੱਲ ਕੀਤੀ ਹੋਈ ਹੈ ਕਿ ਅਰਗੂ ਕਰਦੇ ਹੈਗੇ ਆ ਕਿ ਜਿਹੜਾ ਕੋਗਨੀਟਿਵ ਡਿਵੈਲਪਮੈਂਟ ਹੈਗਾ ਉਹ ਕੰਟੀਨਿਊਅਸ ਹੈ rather than progressing through stages। So option B ਵੀ ਗਲਤ ਹੋ ਗਈ, ਏ ਵੀ ਗਲਤ ਹੋ ਗਿਆ। ਆਪਸ਼ਨ ਡੀ ਜਵਾਬ ਤੇ ਤੁਸੀਂ ਲਗਾ ਸਕਦੇ ਹੋ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਲੈਵ ਵਾਈਗੋਟਸਕੀ ਦੀ ਗੱਲ ਕੀਤੀ ਜਾ ਰਹੀ ਹੈ। ਲੈਵ ਵਾਈਗੋਟਸਕੀ ਜਿਹੜੇ ਹੈਗੇ ਨੇ, ਉਹਨਾਂ ਅਨੁਸਾਰ ਜਿਹੜੇ ਬੱਚੇ ਨੇ, ਪਹਿਲੀ ਆਪਸ਼ਨ 'ਚ ਤਾਂ ਲਿਖਿਆ ਹੋਇਆ ਕਿ ਜਿਹੜੇ ਬੱਚੇ ਨੇ ਭਾਸ਼ਾ ਨੂੰ ਸਿੱਖਦੇ ਹੈਗੇ ਆ ਲੈਂਗੁਏਜ ਐਕੁਜੀਸ਼ਨ ਡਰਾਈਵ ਦੇ ਥਰੂ, ਕਿ ਭਾਸ਼ਾ ਪ੍ਰਾਪਤੀ ਚਾਲਕ ਸ਼ਕਤੀ ਰਾਹੀਂ। ਆਪਸ਼ਨ ਬੀ 'ਚ ਲਿਖਿਆ ਹੋਇਆ ਕਿ ਚਿਲਡਰਨ ਜਿਹੜੇ ਹੁੰਦੇ ਆ ਵੀ interaction with adults and peer does not influence language development, ਕਿ ਬੱਚਿਆਂ ਦਾ ਜਿਹੜਾ ਕਹਿ ਸਕਦੇ ਆ ਕਿ interaction with adults and peer does not influence language development, ਕਿ ਜਿਹੜੇ ਬੱਚੇ ਹੁੰਦੇ ਨੇ ਜੀ ਜਾਂ ਫਿਰ ਅਡਲਟਸ ਹੁੰਦੇ ਨੇ, ਆਪਸ ਵਿੱਚ ਜਦੋਂ ਗੱਲ-ਗੁਲ ਕਰਦੇ ਹੈਗੇ ਆ ਤੇ ਇਹ ਚੀਜ਼ਾਂ ਪ੍ਰਭਾਵਿਤ ਨਹੀਂ ਕਰਦੀਆਂ ਭਾਸ਼ਾ ਦੇ ਵਿਕਾਸ ਨੂੰ। ਤੇ ਆਪਸ਼ਨ ਸੀ ਚ ਲਿਖਿਆ ਹੋਇਆ, language development changes the nature of human thought, ਕਿ ਭਾਸ਼ਾ ਵਿਕਾਸ ਮਨੁੱਖੀ ਸੋਚ ਦੀ ਪ੍ਰਕਿਰਤੀ ਨੂੰ ਬਦਲਦਾ ਹੈ, ਜਾਂ ਫਿਰ option D, culture play a very small role in language development, ਕਿ ਸੱਭਿਆਚਾਰ ਭਾਸ਼ਾ ਵਿਕਾਸ ਵਿੱਚ ਬਹੁਤ ਛੋਟੀ ਭੂਮਿਕਾ ਨਿਭਾਉਂਦੀ ਹੈ। ਸੋ ਆਪਸ਼ਨ ਡੀ ਤਾਂ ਗਲਤ ਹੋ ਗਿਆ, ਕਿਉਂਕਿ ਸੱਭਿਆਚਾਰ ਭਾਸ਼ਾ ਵਿਕਾਸ ਵਿੱਚ ਭੂਮਿਕਾ ਨਿਭਾਉਂਦੀ ਹੈ। ਇੱਥੇ ਗੱਲ ਲਿਖੀ ਹੋਈ ਹੈ ਇਹਦੇ ਵਿੱਚ ਕਿ ਜਿਹੜੇ ਬੱਚੇ ਹੁੰਦੇ ਨੇ, ਬੱਚੇ ਭਾਸ਼ਾ ਨੂੰ ਸਿੱਖਦੇ ਹੈਗੇ ਆ language acquisition drive through, but ਇਹ ਗੱਲ ਤਾਂ ਸ਼ਾਇਦ ਚੌਮਸਕੀ ਕਹਿੰਦੇ ਸੀਗੇ। ਆਪਸ਼ਨ ਬੀ 'ਚ ਤਾਂ ਲਿਖਿਆ ਹੋਇਆ ਕਿ ਇੰਟਰੈਕਸ਼ਨ ਜਦੋਂ ਕਰਦੇ ਆ ਬੱਚੇ ਜਾਂ ਫਿਰ ਅਡਲਟਸ, ਤੇ ਇਹਦੇ ਨਾਲ ਇਹ ਭਾਸ਼ਾ ਦਾ ਵਿਕਾਸ ਪ੍ਰਭਾਵਿਤ ਨਹੀਂ ਹੁੰਦਾ, ਹੁੰਦਾ ਆ। ਸੋ ਆਪਸ਼ਨ ਸੀ ਜਵਾਬ ਤੁਹਾਡਾ ਬਿਲਕੁਲ ਸਹੀ ਹੋਏਗਾ। ਬਾਕੀ ਦੀਆਂ ਆਪਸ਼ਨਾਂ ਗਲਤ ਲਿਖੀਆਂ ਹੋਈਆਂ ਨੇ ਕਿ ਲੈਂਗੁਏਜ ਜਿਹੜਾ ਡਿਵੈਲਪਮੈਂਟ ਹੈਗਾ ਆ changes the nature of human thought, ਕਿ ਜਿਹੜਾ ਭਾਸ਼ਾ ਦਾ ਵਿਕਾਸ ਹੈਗਾ ਆ ਉਹ ਨੇਚਰ ਆਫ ਹਿਊਮਨ ਥਾਟਸ ਨੂੰ ਚੇਂਜ ਕਰਦਾ ਆ। ਭਾਸ਼ਾ ਵਿਕਾਸ ਮਨੁੱਖੀ ਸੋਚ ਦੀ ਪ੍ਰਕਿਰਤੀ ਨੂੰ ਬਦਲਦਾ ਹੈ। ਆਪਸ਼ਨ ਸੀ ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਇਹਦੇ ਵਿੱਚ ਤੁਹਾਡੇ ਤੋਂ ਪੁੱਛਿਆ ਕੀ ਜਾ ਰਿਹਾ? ਰਾਈਟ ਟੂ ਐਜੂਕੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ। Right to Education Act 2009। Where should children with special need study? ਕਿ ਜਿਹੜੇ ਸਪੈਸ਼ਲ ਬੱਚੇ ਹੁੰਦੇ ਆ, ਉਹਨਾਂ ਨੂੰ ਪੜ੍ਹਨਾ ਕਿੱਥੇ ਚਾਹੀਦਾ ਹੈ? ਸਿੱਖਿਆ ਦਾ ਅਧਿਕਾਰ ਐਕਟ 2009 ਅਨੁਸਾਰ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ ਕਿੱਥੇ ਪੜ੍ਹਨਾ ਚਾਹੀਦਾ ਹੈ? In a vocational training centre, vocational ਸਿਖਲਾਈ ਕੇਂਦਰਾਂ ਦੇ ਵਿੱਚ, at home with parents and caregivers, ਘਰ ਵਿੱਚ ਮਾਪਿਆਂ ਅਤੇ ਦੇਖਭਾਲ ਕਰਨ ਵਾਲਿਆਂ ਨਾਲ, ਜਾਂ ਫਿਰ ਸਪੈਸ਼ਲ ਸਕੂਲਾਂ ਦੇ ਵਿੱਚ, ਜਾਂ ਫਿਰ ਇਨਕਲੂਸਿਵ ਐਜੂਕੇਸ਼ਨ ਸੈਟਿੰਗਸ ਦੇ ਨਾਲ। ਐਂਡ ਇੱਥੇ ਸੈਟਿੰਗਸ ਦਾ ਜਿਹੜਾ ਮਤਲਬ ਹੈਗਾ ਜੀ ਕਿ ਜਿਹੜੇ ਬੱਚੇ ਹੋਣਗੇ, ਉੱਥੇ ਕੁਝ ਪ੍ਰੋਵੀਜ਼ਨਸ ਹੋਣੇ ਆ ਜਿੱਥੇ ਇੰਡੀਵਿਜੂਅਲ ਨੀਡਸ ਜਾਂ ਫਿਰ ਬੱਚਿਆਂ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਿਆ ਜਾਵੇ। ਕੁਐਸਚਨ ਸ਼ਾਰਟ ਹੋ ਗਿਆ, ਬਟ ਕੋਈ ਗੱਲ ਨਹੀਂ, ਤੁਸੀਂ ਗੱਲ ਨੂੰ ਸਮਝਿਓ। ਇੱਥੇ ਤੁਹਾਡਾ ਸਹੀ ਜਵਾਬ ਬਣੇਗਾ ਜੀ ਆਪਸ਼ਨ ਨੰਬਰ ਡੀ, ਕਿ ਇਨਕਲੂਸਿਵ ਐਜੂਕੇਸ਼ਨ ਦੇ ਵਿੱਚ ਇਹੀ ਤਾਂ ਆਪਾਂ ਗੱਲ ਕਰਦੇ ਹਾਂ ਕਿ ਬੱਚਿਆਂ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਿਆ ਜਾਊਗਾ, ਉਹਨਾਂ ਦੀਆਂ ਜ਼ਰੂਰਤਾਂ ਜਿਹੜੀਆਂ ਹੋਣਗੀਆਂ ਜੀ ਉਹ ਪੂਰੀਆਂ ਕੀਤੀਆਂ ਜਾਣਗੀਆਂ। ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ ਆਮ ਸਕੂਲਾਂ ਵਿੱਚ ਹੀ ਭੇਜਿਆ ਜਾਣਾ ਆ ਇਨਕਲੂਸਿਵ ਐਜੂਕੇਸ਼ਨ ਦੇ ਅਕੋਰਡਿੰਗ, ਜਾਂ ਫਿਰ ਰਾਈਟ ਟੂ ਐਜੂਕੇਸ਼ਨ ਐਕਟ 2009 ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਦੱਸੀਆਂ ਹੋਈਆਂ ਨੇ। ਆਪਸ਼ਨ ਡੀ ਜਵਾਬ ਨੂੰ ਤੁਸੀਂ ਲਗਾਓਗੇ ਟਿਕ, ਇਨ ਇਨਕਲੂਸਿਵ ਐਜੂਕੇਸ਼ਨ ਸੈਟਿੰਗ, ਸਮਾਵੇਸ਼ੀ ਸਿੱਖਿਆ ਸੈਟਿੰਗ ਦੇ ਵਿੱਚ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਇੱਥੇ ਤੁਹਾਡੇ ਤੋਂ ਪੁੱਛਿਆ ਕੀ ਜਾ ਰਿਹਾ? What should an effective teacher do in a classroom with student from diverse background? Class ਵਿੱਚ ਡਾਈਵਰਸ ਬੈਕਗ੍ਰਾਉਂਡ ਦੇ ਬੱਚੇ ਬੈਠੇ ਹੋਏ ਆ, ਵੱਖ-ਵੱਖ ਪਿਛੋਕੜ ਵਾਲੇ ਵਿਦਿਆਰਥੀਆਂ ਵਾਲੀ ਕਲਾਸਰੂਮ ਵਿੱਚ ਇੱਕ ਪ੍ਰਭਾਵਸ਼ਾਲੀ ਅਧਿਆਪਕ ਕੀ ਕਰੇਗਾ? Create groups based on economic background. ਮੰਨ ਲਓ ਕੋਈ ਅਮੀਰ ਅਮੀਰ ਬੱਚੇ ਆ, ਗਰੀਬ ਗਰੀਬ ਬੱਚੇ ਆ, ਇਸ ਆਧਾਰ ਤੇ ਤੁਸੀਂ ਬੈਕਗ੍ਰਾਉਂਡ ਬਣਾ ਦੋਗੇ ਬੱਚਿਆਂ ਦਾ? ਨਹੀਂ, ਬੈਕਗ੍ਰਾਉਂਡ ਨਹੀਂ, ਮਤਲਬ ਕਿ ਉਹਨਾਂ ਨੂੰ ਤੁਸੀਂ ਅਲੱਗ-ਅਲੱਗ ਉਹਨਾਂ ਦੇ ਗਰੁੱਪਸ ਬਣਾ ਦੋਗੇ। ਜਾਂ ਫਿਰ option B, create push student from deprived background to work harder, ਕਿ ਜਿਹੜੇ ਵਾਂਝੇ ਪਿਛੋਕੜ ਵਾਲੇ ਵਿਦਿਆਰਥੀਆਂ ਨੂੰ ਸਖਤ ਮਿਹਨਤ ਕਰਨ ਲਈ ਤੁਸੀਂ ਪ੍ਰੇਰਿਤ ਕਰੋਗੇ। ਜਾਂ ਫਿਰ option C, focus on cultural knowledge to address individual differences, ਵਿਅਕਤੀਗਤ ਅੰਤਰਾਂ ਨੂੰ ਸੰਬੋਧਿਤ ਕਰਨ ਲਈ ਉਹਨਾਂ ਦੇ ਸੱਭਿਆਚਾਰਕ ਗਿਆਨ ਤੇ ਧਿਆਨ ਕੇਂਦਰਿਤ ਕਰੋਗੇ। ਜਾਂ ਫਿਰ option D, ignore cultural knowledge and treat all student uniformly, ਕਿ ਸਾਰੇ ਬੱਚਿਆਂ ਨੂੰ ਇੱਕੋ ਨਿਗਾਹ ਨਾਲ ਦੇਖੋਗੇ।
ਸੋ ਆਪਸ਼ਨ ਕਿਹੜੀ ਇੱਥੇ ਸਹੀ ਹੋਏਗੀ? ਆਪਸ਼ਨ ਡੀ ਨੂੰ ਗਲਤ ਕਰਾਂਗੇ, ਕਿਉਂਕਿ ਇੱਥੇ ਮੈਟਰ ਕਰਦੀ ਹੈ, ਇੱਥੇ ਗੱਲ ਕੀਤੀ ਜਾ ਰਹੀ ਹੈ ਡਾਈਵਰਸ ਬੈਕਗਰਾਉਂਡ ਵਾਲੇ ਬੱਚੇ। ਜੇਕਰ ਤੁਸੀਂ ਬੈਕਗਰਾਉਂਡ ਜਿਹੜਾ ਬੱਚੇ ਦਾ ਇਗਨੋਰ ਕਰੋਗੇ, ਕਈ ਵਾਰ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਆ, ਉਹਨਾਂ ਬੱਚਿਆਂ ਨੂੰ ਹੋ ਸਕਦਾ ਜ਼ਿਆਦਾ ਧਿਆਨ ਦੇਣ ਦੀ, ਜ਼ਿਆਦਾ ਕੇਅਰ ਦੀ ਜ਼ਰੂਰਤ ਪਵੇ। ਸੋ ਉਹਨਾਂ ਨੂੰ ਤੁਸੀਂ ਇੱਕੋ ਨਿਗਾਹ ਨਾਲ ਦੇਖੀ ਜਾਂਦੇ ਹੋ ਤੇ ਉਹ ਬੱਚੇ ਤਾਂ ਪਿੱਛੇ ਰਹਿ ਜਾਣਗੇ ਹਮੇਸ਼ਾ ਦੇ ਲਈ। ਸੋ ਆਪਸ਼ਨ ਡੀ ਤਾਂ ਗਲਤ ਹੋ ਗਿਆ, ਬਟ ਜਿਹੜਾ ਸਹੀ ਜਵਾਬ ਹੋਏਗਾ ਜੀ, ਉਹ ਹੋਏਗਾ ਜੀ ਆਪਸ਼ਨ ਨੰਬਰ ਸੀ, ਕਿ focus on cultural knowledge to address individual differences, ਕਿ ਤੁਸੀਂ ਉਹਨਾਂ ਦੀ ਕਲਚਰਲ ਨੌਲੇਜ ਦੇ ਉੱਤੇ ਕੀ ਕਰੋਗੇ ਜਾਂ ਫਿਰ ਤੁਸੀਂ ਉਹਨਾਂ ਦਾ ਕਲਚਰਲ ਨੌਲੇਜ ਰੱਖੋਗੇ ਉਹਨਾਂ ਬੱਚਿਆਂ ਦੀ, ਜਿਹਦੇ ਨਾਲ ਉਹਨਾਂ ਦੀਆਂ ਸਾਰੀਆਂ ਜ਼ਰੂਰਤਾਂ ਦਾ ਧਿਆਨ ਰੱਖਿਆ ਜਾ ਸਕੇ। ਇਹੀ ਗੱਲ ਹੈਗੀ ਆ ਕਿ ਪ੍ਰਭਾਵਸ਼ਾਲੀ ਟੀਚਰ ਬਣ ਕੇ ਤੁਸੀਂ ਇਹ ਚੀਜ਼ਾਂ ਕਰ ਸਕਦੇ ਹੋ, ਫਿਰ ਹੀ ਟੀਚਿੰਗ ਲਰਨਿੰਗ ਪ੍ਰੋਸੈਸ ਨੂੰ ਵਧੀਆ ਬਣਾਇਆ ਜਾ ਸਕਦਾ ਆ। ਆਪਸ਼ਨ ਸੀ ਜਵਾਬ ਨੂੰ ਲਗਾ ਦੋਗੇ ਟਿਕ। ਬੀ ਜਵਾਬ ਗਲਤ ਹੋ ਗਿਆ ਜੀ। ਇਹਦੇ ਵਿੱਚ ਤੁਸੀਂ ਉਹਨਾਂ ਨੂੰ ਸਖਤ ਮਿਹਨਤ ਲਈ ਤਾਂ ਮਤਲਬ ਠੀਕ ਹੈ, ਆਪਾਂ ਸਖਤ ਮਿਹਨਤ ਵੀ ਕਰਾਉਣੀ ਹੁੰਦੀ ਆ ਬੱਚਿਆਂ ਨੂੰ, ਬਟ ਆਪਸ਼ਨ ਅਕੋਰਡਿੰਗ ਇਹ ਆਪਸ਼ਨ ਗਲਤ ਹੈ ਜੀ, ਤੇ ਆਪਾਂ ਕੋਈ ਗਰੁੱਪਬਾਜ਼ੀ ਨਹੀਂ ਕਰਨੀ ਹੁੰਦੀ। ਆਪਸ਼ਨ ਏ ਵੀ ਗਲਤ ਹੋ ਗਿਆ। ਅਗਲਾ ਪ੍ਰਸ਼ਨ ਦੇਖੋ, ਪਿਆਜੇ ਦੀ ਕੋਗਨੀਟਿਵ ਡਿਵੈਲਪਮੈਂਟ ਦੀ ਥਿਊਰੀ ਦੀ ਗੱਲ ਕੀਤੀ ਜਾ ਰਹੀ ਹੈ। What is cohesive repeatable action sequence possessing component action that are tightly interconnected and governed by a core meaning? ਪਿਆਜੇ ਦੇ ਸੰਗਿਆਨਾਤਮਕ ਵਿਕਾਸ ਸਿਧਾਂਤ ਅਨੁਸਾਰ ਇੱਕ ਜੁੜਵਾਂ ਦੁਹਰਾਉਣਯੋਗ ਕਾਰਵਾਈ ਕ੍ਰਮ, ਜਿਸ ਵਿੱਚ ਕੰਪੋਨੈਂਟ ਕਾਰਵਾਈਆਂ ਇੱਕ ਅੰਦਰੂਨੀ ਅਰਥ ਦੁਆਰਾ ਮਜ਼ਬੂਤੀ ਨਾਲ ਜੁੜਿਆ ਅਤੇ ਨਿਯੰਤਰਿਤ ਹੁੰਦਾ ਹੈ, ਨੂੰ ਹੇਠ ਲਿਖਿਆਂ ਵਿੱਚੋਂ ਕਿਸ ਰੂਪ ਵਿੱਚ ਜਾਣਿਆ ਜਾਂਦਾ ਹੈ? ਸੋ ਇਹਦਾ ਜਿਹੜਾ ਸਹੀ ਜਵਾਬ ਹੈਗਾ ਜੀ, ਉਹ ਕੀ ਹੈ? ਸਕੀਮਾ, ਆਪਰੇਸ਼ਨ, ਸਟੇਜ ਜਾਂ ਫਿਰ ਈਗੋਸੈਂਟਰਿਜ਼ਮ। ਇੱਥੇ ਸਹੀ ਜਵਾਬ ਦੀ ਗੱਲ ਕਰੀਏ ਤਾਂ ਸਕੀਮਾ ਇਹਦਾ ਸਹੀ ਜਵਾਬ ਹੋਏਗਾ, ਕਿਉਂਕਿ ਇੱਥੇ ਇਹਨਾਂ ਨੇ ਉਹੀ ਗੱਲ ਕੀਤੀ ਹੋਈ ਹੈ, cohesive repeatable action sequence possessing component action that are tightly interconnected and governed by a core meaning. ਸੋ ਇੱਥੇ ਸਕੀਮਾ ਦੀ ਹੀ ਗੱਲ ਕੀਤੀ ਜਾ ਰਹੀ ਹੈ। ਆਪਸ਼ਨ ਏ ਜਵਾਬ ਨੂੰ ਤੁਸੀਂ ਲਗਾ ਦੋਗੇ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਕਨਵੈਨਸ਼ਨਲ ਮੋਰੈਲਿਟੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਕਨਵੈਨਸ਼ਨਲ ਜਿਹੜੀ ਮੋਰੈਲਿਟੀ ਹੈਗੀ ਹੈ, ਪਰੰਪਰਾਗਤ ਨੈਤਿਕਤਾ ਕਿਸ ਸਿਧਾਂਤ ਵਿੱਚ ਆਉਂਦਾ ਹੈ? ਸੋ ਇਹ ਦੱਸਣਾ ਆ ਵੀ ਇਹ ਕਿਹੜੀ ਥਿਊਰੀ ਦਾ ਪ੍ਰਸ਼ਨ ਹੈਗਾ ਆ ਜਾਂ ਫਿਰ ਕਿਹੜੀ ਥਿਊਰੀ ਬਾਰੇ ਗੱਲ ਕੀਤੀ ਜਾ ਰਹੀ ਹੈ। Option A, cognitive development theory, ਸੰਗਿਆਨਾਤਮਕ ਵਿਕਾਸ ਸਿਧਾਂਤ। Option B, moral development theory, ਨੈਤਿਕ ਵਿਕਾਸ ਸਿਧਾਂਤ। ਥਿਊਰੀ ਆਫ ਇੰਸਟਰਕਸ਼ਨ, ਨਿਰਦੇਸ਼ ਸਿਧਾਂਤ, ਜਾਂ ਫਿਰ option number D, trial and error theory, ਅਜਮਾਇਸ਼ ਅਤੇ ਗਲਤੀ ਦਾ ਸਿਧਾਂਤ। ਕਨਵੈਨਸ਼ਨਲ ਮੋਰੈਲਿਟੀ ਜਿਹੜੀ ਥਿਊਰੀ ਹੈਗੀ ਆ ਜੀ, ਇਹ ਹੈਗੀ ਆ ਕੋਲਬਰਗ ਦੀ ਮੋਰਲ ਡਿਵੈਲਪਮੈਂਟ ਥਿਊਰੀ। ਕੋਲਬਰਗ ਦੀ ਜਿਹੜੀ ਮੋਰਲ ਡਿਵੈਲਪਮੈਂਟ ਥਿਊਰੀ ਆ, ਇਹਦੇ ਵਿੱਚ ਇਹਨਾਂ ਨੇ 6 ਸਟੇਜਸ ਦੀ ਗੱਲ ਕੀਤੀ ਆ ਤੇ 3 ਇਹਨਾਂ ਨੇ ਲੈਵਲ ਦੀ ਗੱਲ ਕੀਤੀ ਆ। ਜਿਹੜਾ ਦੂਜਾ ਲੈਵਲ ਤੁਹਾਨੂੰ ਵੇਖਣ ਨੂੰ ਮਿਲਦਾ ਆ, ਜਿਹਦੇ ਵਿੱਚ ਕਨਵੈਨਸ਼ਨਲ ਮੋਰੈਲਿਟੀ ਵੇਖਣ ਨੂੰ ਮਿਲਦੀ ਆ, ਐਂਡ ਇਸ ਲੈਵਲ ਦੇ ਵਿੱਚ ਤੁਹਾਨੂੰ ਤੀਸਰੀ ਅਤੇ ਚੌਥੀ ਸਟੇਜ ਦੇਖਣ ਨੂੰ ਮਿਲਦੀ ਆ, ਉਹਦੇ ਵਿੱਚ ਹੀ ਇਹ ਗੱਲ ਕਹੀ ਗਈ ਹੈ ਜੀ। ਸੋ ਆਪਸ਼ਨ ਨੰਬਰ ਬੀ ਜਵਾਬ ਲਗਾ ਦੂੰਗੇ ਟਿਕ। ਅਗਲਾ ਪ੍ਰਸ਼ਨ ਦੇਖ ਲਓ। ਇਸ ਪ੍ਰਸ਼ਨ ਦੇ ਵਿੱਚ ਤੁਹਾਡੇ ਤੋਂ ਪੁੱਛਿਆ ਕੀ ਜਾ ਰਿਹਾ? Which theory is based on the principle that learner construct new ideas or concept based on existing knowledge? ਕਿ ਇਹਦੇ ਵਿੱਚ ਜਿਹੜਾ ਲਰਨਰ ਹੋਏਗਾ, ਉਹ ਕੀ ਕਰਦਾ ਆ? ਕੰਸਟਰਕਟ ਕਰਦਾ ਹੈ ਨਵੇਂ ਆਈਡੀਆਜ਼ ਜਾਂ ਫਿਰ ਕਨਸੈਪਟ, ਜਿਹੜੇ ਕਿ ਉਹਦੀ ਜਾਣਕਾਰੀ ਉਹਦੇ ਦਿਮਾਗ ਵਿੱਚ ਪਹਿਲਾਂ ਹੀ ਹੁੰਦੀ ਹੈ, ਉਸ ਆਧਾਰ ਤੇ ਕੀ ਕਰ ਰਿਹਾ? ਨਵੇਂ ਨਵੇਂ ਆਈਡੀਆਜ਼ ਕੰਸਟਰਕਟ ਕਰ ਰਿਹਾ। ਇਹ ਕਿਹੜੀ ਥਿਊਰੀ ਦਾ ਫਿਰ ਜਿਹੜਾ ਪ੍ਰਸ਼ਨ ਹੈਗਾ ਜਾਂ ਫਿਰ ਕਨਸੈਪਟ ਹੈਗਾ ਆ? ਕਿਹੜਾ ਸਿਧਾਂਤ ਇਸ ਸਿਧਾਂਤ ਤੇ ਆਧਾਰਿਤ ਹੈ ਕਿ ਸਿੱਖਣ ਵਾਲੇ ਮੌਜੂਦਾ ਗਿਆਨ ਦੇ ਆਧਾਰ ਤੇ ਨਵੇਂ ਵਿਚਾਰਾਂ ਅਤੇ ਧਾਰਨਾਵਾਂ ਦਾ ਨਿਰਮਾਣ ਕਰਦੇ ਹਨ?
ਸੋਸ਼ਲ ਕੰਸਟਰਕਟਿਵਿਜ਼ਮ ਜਾਂ ਫਿਰ cognitive constructivism, radical constructivism, spiral constructivism। ਸੋ ਇੱਥੇ ਗੱਲ ਕੀਤੀ ਜਾਂਦੀ ਹੈ ਜੀ ਕੋਗਨੀਟਿਵ ਕੰਸਟਰਕਟਿਵਿਜ਼ਮ ਦੀ। ਸੋ ਇਸ ਅਕੋਰਡਿੰਗ ਹੀ ਕਹਿ ਸਕਦੇ ਹਾਂ ਕਿ ਜਿਹੜੀ ਐਗਜ਼ਿਸਟਿੰਗ ਨੌਲੇਜ ਹੈਗੀ ਆ ਜੀ, ਇਸ ਆਧਾਰ ਤੇ ਹੀ ਨਵੇਂ ਨਵੇਂ ਜਿਹੜੇ ਵਿਚਾਰ ਨੇ ਜਾਂ ਫਿਰ ਜਿਹੜੇ ਕਨਸੈਪਟ ਨੇ ਜੀ, ਲਰਨਰ ਦੁਆਰਾ ਕ੍ਰੀਏਟ ਕੀਤੇ ਜਾਂਦੇ ਆ। ਆਪਸ਼ਨ ਬੀ ਜਵਾਬ ਨੂੰ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖ ਲੈਂਦੇ ਆ। ਸੈਲਫ ਅਵੇਅਰਨੈਸ, ਇੱਕ ਵਰਡ ਯਾਦ ਕਰ ਲਓ। ਸੈਲਫ ਅਵੇਅਰਨੈਸ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਮੋਸ਼ਨਲ ਇੰਟੈਲੀਜੈਂਸ ਮਾਡਲ ਦੇ ਵਿੱਚ ਜਿਹੜਾ ਸੈਲਫ ਅਵੇਅਰਨੈਸ ਹੈ, ਇਹਦਾ ਕਿਹੜੀ ਗੱਲ ਇੱਥੇ ਤੁਸੀਂ ਦਰਸਾ ਸਕਦੇ ਹੋ ਇਹਨਾਂ ਆਪਸ਼ਨਾਂ ਦੇ ਵਿੱਚ? ਭਾਵਨਾਤਮਕ ਬੁੱਧੀ ਦੇ ਮਾਡਲ ਵਿੱਚ ਆਤਮ ਜਾਗਰੂਕਤਾ ਦੀ ਕਿਹੜੀ ਵਿਸ਼ੇਸ਼ਤਾ ਹੈ? Knowing how to control impulses, ਇਹ ਜਾਣਨਾ ਆਵੇਗਾ ਕਿਵੇਂ ਕੰਟਰੋਲ ਕਰਨਾ ਹੈ, ਜਾਂ ਫਿਰ option B, knowing one's own emotional strength and weaknesses, ਆਪਣੀਆਂ ਭਾਵਨਾਵਾਂ, ਭਾਵਨਾਤਮਕ ਰਣਨੀਤੀਆਂ ਅਤੇ ਕਮਜ਼ੋਰੀਆਂ ਨੂੰ ਜਾਣਨਾ, ਜਾਂ ਫਿਰ option C, setting small steps to achieve large goals, ਵੱਡੇ ਟੀਚਿਆਂ ਨੂੰ ਪ੍ਰਾਪਤ ਕਰਨ ਦੇ ਲਈ ਛੋਟੇ ਕਦਮ ਸੈੱਟ ਕਰਨ ਦੇ ਸਮਰੱਥ ਹੋਣਾ, ਜਾਂ ਫਿਰ option D, getting along with others, ਦੂਜਿਆਂ ਨਾਲ ਰਹਿਣ ਦੇ। ਆਪਸ਼ਨ ਵੇਖੋ ਕਿਹੜਾ ਜਵਾਬ ਸਹੀ ਹੋਊਗਾ। ਆਪਸ਼ਨ ਜਦੋਂ ਆਪਾਂ ਗੱਲ ਕਰਦੇ ਹਾਂ ਸੈਲਫ ਅਵੇਅਰਨੈਸ ਦੀ, ਇਮੋਸ਼ਨਲ ਇੰਟੈਲੀਜੈਂਸ ਦੇ ਵਿੱਚ ਸੈਲਫ ਅਵੇਅਰਨੈਸ ਦਾ ਮਤਲਬ ਹੁੰਦਾ ਆ ਆਪਣੀਆਂ ਜਿਹੜੀਆਂ ਸ਼ਕਤੀਆਂ ਹੁੰਦੀਆਂ ਨੇ ਜਾਂ ਫਿਰ ਜਿਹੜੀਆਂ ਤੁਹਾਡੀ ਸਟਰੈਂਥ ਹੁੰਦੀ ਹੈ, ਮਜ਼ਬੂਤੀ ਹੁੰਦੀ ਹੈ ਤੇ ਵੀਕਨੈਸਸ ਜਿਹੜੀਆਂ ਹੁੰਦੀਆਂ ਨੇ ਜੀ, ਇਹਦੇ ਬਾਰੇ ਜਾਣ ਪਛਾਣ ਹੋਣੀ, ਮਤਲਬ ਸੈਲਫ ਅਵੇਅਰ ਹੋਣਾ, ਇਹਨੂੰ ਤੁਸੀਂ ਸੈਲਫ ਅਵੇਅਰਨੈਸ ਦਾ ਨਾਮ ਦਿੰਦੇ ਹੋ। ਆਪਸ਼ਨ ਬੀ ਜਵਾਬ ਨੂੰ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਇੱਕ ਸਟੈਟਿਕ ਬੇਸਡ ਪ੍ਰਸ਼ਨ ਹੈਗਾ ਜੀ, Who introduced the concept of extroversion and introversion in trait theory of personality? ਕਿ ਵਿਅਕਤਿਤਵ ਦੇ ਲੱਛਣ ਸਿਧਾਂਤ ਦੀ ਬਾਹਰਮੁਖੀ ਅਤੇ ਅੰਤਰਮੁਖੀ ਧਾਰਨਾ ਦਿੱਤੀ ਕਿਹਨੇ ਹੈ ਜੀ? ਕੀ ਇਹਨਾਂ ਦਾ ਨਾਮ ਕਾਰਲ ਜੰਗ ਹੈ ਜਾਂ ਫਿਰ ਬੀਐਫ ਸਕਿਨਰ, ਐਲਬਰਟ ਬੰਡੂਰਾ ਜਾਂ ਫਿਰ ਕ੍ਰੋ ਐਂਡ ਕ੍ਰੋ? ਸਹੀ ਜਵਾਬ ਦੀ ਗੱਲ ਕਰਾਂਗੇ। ਗੱਲ ਕੀਤੀ ਹੈਗੀ ਆ ਐਕਸਟ੍ਰੋਵਰਜ਼ਨ ਤੇ ਇੰਟਰੋਵਰਜ਼ਨ ਦੀ, ਟ੍ਰੇਟ ਥਿਊਰੀ ਹੈਗੀ ਆ ਇੱਕ। ਆਪਸ਼ਨ ਏ ਜਵਾਬ ਤੁਹਾਡਾ ਬਿਲਕੁਲ ਸਹੀ ਹੋਏਗਾ। ਇਸ ਦੇ ਨਾਲ ਚੱਲਦੇ ਹਾਂ ਸੈਕੰਡ ਲਾਸਟ ਪ੍ਰਸ਼ਨ ਦੇ ਉੱਤੇ। ਜੈਂਡਰ ਡਿਵੀਜ਼ਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਜੈਂਡਰ ਡਿਵੀਜ਼ਨ ਦਾ ਮਤਲਬ ਹੁੰਦਾ ਕੀ ਹੈ? The hierarchical unequal role assigned to boy and girl by society, ਕਿ ਸਮਾਜ ਦੁਆਰਾ ਲੜਕੇ ਅਤੇ ਲੜਕੀ ਨੂੰ ਸੌਂਪੀਆਂ ਗਈਆਂ ਅਸਮਾਨ ਭੂਮਿਕਾਵਾਂ। Option B, biological differences between boy and girl, ਲੜਕੇ ਅਤੇ ਲੜਕੀ ਵਿਚਕਾਰ ਜੈਵਿਕ ਅੰਤਰ, ਜਾਂ ਫਿਰ option C, the ratio of male child and female child, ਮਰਦ ਬੱਚੇ ਅਤੇ ਮਾਦਾ ਬੱਚੇ ਦਾ ਅਨੁਪਾਤ, ਜਾਂ ਫਿਰ option number D, the division between male student and female student, ਮਰਦ ਵਿਦਿਆਰਥੀ ਅਤੇ ਮਾਦਾ ਵਿਦਿਆਰਥੀਆਂ ਵਿਚਕਾਰ ਵੰਡ। ਸਹੀ ਜਵਾਬ ਦੀ ਗੱਲ ਕਰਦੇ ਹਾਂ। ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ, ਸਹੀ ਜਵਾਬ ਹੈਗਾ ਜੀ the hierarchical unequal role assigned to boy and girl by society, ਸਮਾਜ ਦੁਆਰਾ ਲੜਕੇ ਅਤੇ ਲੜਕੀ ਨੂੰ ਸੌਂਪੀਆਂ ਗਈਆਂ ਅਸਮਾਨ ਭੂਮਿਕਾਵਾਂ। ਇਹਨੂੰ ਤੁਸੀਂ ਨਾਮ ਕੀ ਦਿੰਦੇ ਹੋ ਜੀ? ਇਹਨੂੰ ਤੁਸੀਂ ਕਹਿੰਦੇ ਹੋ ਜੀ ਜੈਂਡਰ ਡਿਵੀਜ਼ਨ। ਆਪਸ਼ਨ ਏ ਜਵਾਬ ਨੂੰ ਲਗਾ ਦਿਓ ਟਿਕ। ਚੱਲਦੇ ਹਾਂ ਅੱਜ ਦੇ ਲਾਸਟ ਪ੍ਰਸ਼ਨ ਦੇ ਉੱਤੇ। ਲਾਸਟ ਪ੍ਰਸ਼ਨ ਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਰਿਹਾ, ਜਿਹੜਾ ਰੀਕਾਲ ਟਾਈਪ ਟੈਸਟ ਹੁੰਦਾ ਆ ਜਾਂ ਫਿਰ ਰਿਕੋਗਨੀਸ਼ਨ ਟਾਈਪ ਟੈਸਟ ਹੁੰਦਾ ਆ, ਇਹ ਕਿਹੜੇ ਟੈਸਟ ਦੀ ਟਾਈਪ ਹੈਗੀ ਆ? ਯਾਦ ਕਰਨ ਕਿਸਮ ਦੀ ਪ੍ਰੀਖਿਆ ਅਤੇ ਪਛਾਣ ਕਰਨ ਕਿਸਮ ਦੀ ਜਿਹੜੀ ਪ੍ਰੀਖਿਆ ਹੁੰਦੀ ਹੈ, ਕਿਸ ਕਿਸਮ ਦੀਆਂ ਪ੍ਰੀਖਿਆਵਾਂ ਨੇ ਜੀ? ਐਸੇ ਟਾਈਪ ਟੈਸਟ ਹੈਗੇ ਆ, ਨਿਬੰਧ ਕਿਸਮ ਦੀ ਪ੍ਰੀਖਿਆ, option B short answer type test, ਛੋਟੇ ਉੱਤਰ ਕਿਸਮ ਦੀ ਪ੍ਰੀਖਿਆ, option C objective type test, ਉਦੇਸ਼ ਕਿਸਮ ਦੀ ਪ੍ਰੀਖਿਆ, ਜਾਂ ਫਿਰ option D very short answer type test, ਬਹੁਤ ਛੋਟੇ ਉੱਤਰ ਕਿਸਮ ਦੀ ਪ੍ਰੀਖਿਆ। ਸਹੀ ਜਵਾਬ ਦੀ ਗੱਲ ਕਰਦੇ ਹਾਂ ਜੀ, ਆਬਜੈਕਟਿਵ ਟਾਈਪ ਜਿਹੜੇ ਪ੍ਰਸ਼ਨ ਹੁੰਦੇ ਨੇ, ਇਹਦੇ ਵਿੱਚ ਤੁਸੀਂ ਰੀਕਾਲ ਕਰਦੇ ਹੈਗੇ ਹੋ, ਰਿਕੋਗਨਾਈਜ਼ ਕਰਦੇ ਹੋ ਕਿ ਸਹੀ ਜਵਾਬ ਬਣੇਗਾ ਕੀ। ਆਪਸ਼ਨ ਨੰਬਰ ਸੀ ਇਸ ਕਰਕੇ ਜਵਾਬ ਸਹੀ ਹੈ, ਕਿਉਂਕਿ ਉੱਥੇ ਚਾਰ ਆਪਸ਼ਨਾਂ ਹੋਣਗੀਆਂ। ਇੱਥੇ ਵੀ ਤੁਸੀਂ ਕੀ ਕਰ ਰਹੇ ਹੋ? ਤੁਸੀਂ ਰੀਕਾਲ ਕਰ ਰਹੇ ਹੋ ਜਿਹੜੇ ਪਹਿਲਾਂ ਵਾਲੇ ਕਨਸੈਪਟ ਪੜ੍ਹੇ ਹੋਏ ਆ, ਬਟ ਐਸੇ ਟਾਈਪ ਕੁਐਸਚਨ ਦੇ ਵਿੱਚ ਸ਼ਾਰਟ ਆਨਸਰ ਜਾਂ ਫਿਰ ਵੈਰੀ ਸ਼ਾਰਟ ਦੇ ਵਿੱਚ ਤੁਹਾਨੂੰ ਐਗਜ਼ੈਕਟ ਆਨਸਰ ਲਿਖਣਾ ਪੈਂਦਾ ਆ ਜਾਂ ਫਿਰ ਦੱਸਣਾ ਪੈਂਦਾ ਆ। ਸੋ ਆਪਸ਼ਨ ਸੀ ਜਵਾਬ ਨੂੰ ਤੁਸੀਂ ਲਗਾਓਗੇ ਟਿਕ। ਹੋਪ ਸੋ ਸੈਸ਼ਨ ਤੁਹਾਡੇ ਲਈ ਯੂਸਫੁਲ ਰਿਹਾ ਹੋਊਗਾ। ਐਂਡ ਦੋਸਤੋ, ਇਸ PPT ਵਿੱਚ ਨਾ ਵੀ ਕਾਫੀ ਸਾਰੀਆਂ ਮਿਸਟੇਕਸ ਹੋਣ ਕਰਕੇ ਇਸ ਵੀਡੀਓ ਨੂੰ ਮੈਂ ਨਾ, ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਚੌਥੀ ਵਾਰ ਰਿਕਾਰਡ ਕਰ ਰਿਹਾ ਸੀਗਾ। ਬਟ ਕੋਈ ਗੱਲ ਨਹੀਂ, ਕਦੇ ਕਦਾਈ ਨਹੀਂ ਦਿਮਾਗ ਕੰਮ ਕਰਦਾ। ਸੋ ਇੱਕ ਥੋੜ੍ਹਾ ਜਿਹਾ ਹੈਲਥ ਇਸ਼ੂ ਹੋਣ ਕਰਕੇ ਵੀ ਮੈਂ ਨਾ ਵੀਡੀਓਜ਼ ਰਿਕਾਰਡ ਨਹੀਂ ਕਰ ਪਾ ਰਿਹਾ ਇੰਨੇ ਪ੍ਰੋਪਰ ਜਿਹੇ ਤਰੀਕੇ ਦੇ ਨਾਲ। ਹੁਣ ਮਾਰਨਿੰਗ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਮੈਂ ਡੇਲੀ ਪਹਿਲਾਂ ਦੋ ਵੀਡੀਓਜ਼ ਪ੍ਰੋਵਾਈਡ ਕਰਾਉਂਦਾ ਸੀਗਾ, ਬਟ ਹੁਣ ਮੁਸ਼ਕਿਲ ਨਾਲ ਇੱਕ ਹੀ ਰਿਕਾਰਡ ਕਰ ਪਾ ਰਿਹਾ। ਬਟ ਕੋਈ ਗੱਲ ਨਹੀਂ, PDF ਤਾਂ ਵੈਸੇ ਵੀ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਸੈਂਡ ਕੀਤੀਆਂ ਹੀ ਹੋਈਆਂ ਜਿਹੜੇ ਪ੍ਰੀਵੀਅਸ ਈਅਰ ਵਾਲੇ ਪ੍ਰਸ਼ਨ ਨੇ। ਹੋਪ ਸੋ ਤੁਸੀਂ ਸਾਰੇ ਪੜ੍ਹ ਰਹੇ ਹੋਣੇ ਆ ਐਂਡ ਆਪਦੀ ਤਿਆਰੀ ਵਧੀਆ ਤਰੀਕੇ ਨਾਲ ਕਰ ਰਹੇ ਹੋਣੇ ਆ। ਤੇ ਦੋਸਤੋ, ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.